ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਬਹੁਤ ਟਾਈਮ ਬਾਅਦ ਅੱਜ ਬਹੁਤ ਮੈਸੇਜ ਆਇਆ ਤੇ ਕਹਿੰਦਾ ਇੱਕ ਲਾਈਵ ਮੋਟਰ ਪਰ ਤੋਂ ਪਾਇਆ ਕਰ, ਇੱਕ ਲਾਈਵ ਘਰ ਤੋਂ ਪਾਇਆ ਕਰੋ। ਮੈਂ ਸੋਚਦਾ ਇੱਕ ਦਿਨ ਐਂ ਕਰ ਲਿਆ ਕਰਾਂ ਵੀ ਇੱਕ ਇੱਕ ਦਿਨ ਮੋਟਰ ਪਰ ਤੋਂ, ਇੱਕ ਦਿਨ ਘਰ ਤੋਂ। ਕਿਆ ਵਿਚਾਰ ਹੈ ਕਿ ਦਿਨ 'ਚ ਦੋ ਲਾਈਵ ਹੋ ਜਾਣ? ਇਹ ਤੁਸੀਂ ਦਿਓ ਮੈਨੂੰ ਆਪਣੀ, ਕਿਆ ਕਹਿੰਦੇ ਹੁੰਦੇ ਆ, ਦੱਸਿਓ। ਲੈ ਵੀ ਆਪਣੇ ਪਪੂਲਰ ਲੱਗ ਚੁੱਕੇ ਆ ਜਿਹੜੇ ਲੱਗਣੇ ਸੀ। ਇੱਥੇ ਪਾਣੀ ਲਾਤਾ ਸੀ ਮੈਂ। ਹੈਂ, ਗੁੱਜਰ ਬਈ ਗਾਣੇ ਗਾ ਰਿਹਾ ਮੋਟਰ ਪਰ। ਅੱਜ ਗੱਲ ਕਰਾਂਗੇ ਪੈਸੇ ਬਾਰੇ। ਦੇਖਦੇ ਰਹੋ, ਇੱਕ ਦਿਮਾਗ 'ਚ ਗੱਲ ਆਈ ਹੋਈ ਆ ਯਾਰ, ਜਿਹੜੇ ਪੈਸੇ ਬੈਂਕ 'ਚ ਪਏ ਆ ਉਹ ਤਾਂ ਸਾਡੇ ਹੈ ਉਹ ਨਹੀਂ, ਉਹ ਤਾਂ ਬੈਂਕ ਵਾਲੇ ਵਰਤ ਰਹੇ ਆ। ਜਿਹੜੇ ਕਮਾ ਲਏ ਖਾ ਲਏ ਉਹ ਸਾਡੇ ਸੀ। ਸੋਚਣੇ ਦੀ ਗੱਲ ਹੈ ਇਹ। ਚੱਲ ਇਹ ਨਹੀਂ, ਥੋੜ੍ਹੇ ਬਹੁਤੇ ਰੱਖੋ ਜਿੰਨੇ ਤੁਹਾਨੂੰ ਚਾਹੀਦੇ ਆ, ਵੀ ਜਿੰਨੀ ਕੁ ਮੇਰੀ ਪੂਰਤੀ ਆ। ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੇ ਕਈ ਕਈ ਕਹਿੰਦੇ ਆ ਵੀ ਪੈਸੇ ਨੂੰ ਤੂੰ ਸਾਂਭ ਲੈ, ਲਾਸਟ ਵਿੱਚ ਤੈਨੂੰ ਸਾਂਭ, ਜਦੋਂ ਮਰਨ ਟਾਈਮ ਉਹ ਉਸ ਟਾਈਮ ਤੈਨੂੰ ਸਾਂਭ ਲੂਗਾ ਜਦੋਂ ਪੈਸਾ ਲੱਗਣਾ। ਅੱਜ ਕੱਲ੍ਹ ਇੱਦਾਂ ਦੇ ਬਹੁਤ ਉਹ ਆਈਆਂ ਹੋਈਆਂ ਸਕੀਮਾਂ ਆਈਆਂ ਹੋਈਆਂ, ਜਿਹੜੀਆਂ ਹੈਲਥ ਇੰਸ਼ੋਰੈਂਸ ਆ, ਉਹ ਕੋਈ ਸਾਲ ਦੀ ਪੰਦਰਾਂ ਕੁ ਹਜ਼ਾਰ ਰੁਪਏ ਲੈਂਦੇ ਜਾਂ ਵੀਹ ਕੁ ਹਜ਼ਾਰ ਰੁਪਏ ਲੈਂਦੇ ਸਾਲ ਦਾ, ਉਹ ਵੀਹ ਤੋਂ ਪੱਚੀ ਲੱਖ ਦੀ ਹੋ ਜਾਂਦੀ ਹੈ। ਉਹਦੇ ਨਾਲ ਵੀ ਕੰਮ ਚੱਲ ਸਕਦਾ ਵੀ ਤੁਸੀਂ ਕਿਸ਼ਤਾਂ ਵਿੱਚ। ਇਹੀ ਚੀਜ਼ ਆਪਾਂ ਪੈਸਾ ਆਪਾਂ ਇਸੀ ਕੰਮ ਵਾਸਤੇ ਰੱਖਦੇ ਹਾਂ ਵੀ ਇਹ ਸਾਡਾ ਅੰਤ ਵੇਲੇ ਸਾਡੇ ਕੰਮ ਆਵੇ। ਅਦਰਵਾਈਜ਼ ਜਿਹੜਾ ਤੁਸੀਂ ਪੈਸਾ ਕਮਾਇਆ ਬੈਂਕਾਂ 'ਚ ਪਿਆ, ਉਹ ਤਾਂ ਤੁਹਾਡਾ ਹੈ ਉਹ ਨਹੀਂ, ਉਹ ਤਾਂ ਪੈਸੇ ਬੈਂਕ ਵਾਲੇ ਵਰਤ ਰਹੇ ਆ, ਵਿਆਜ ਉਹ ਖਾ ਰਹੇ ਆ, ਸਾਰਾ ਕੁਝ। ਮੈਨੂੰ ਯਾਰ ਗੱਲ ਜਦ ਮੈਂ ਬੈਠਾ ਬੈਠਾ ਸੋਚੀ ਜਾਵਾਂ, ਮੈਂ ਯਾਰ ਹਾਂ ਇਹ ਗੱਲ ਤਾਂ ਸਹੀ ਆ। ਹੁਣ ਬਾਹਰਲੀ ਕੰਟਰੀ 'ਚ ਜਿਹੜੇ ਗੋਰੇ ਆ ਉਹਨਾਂ ਤੋਂ ਪੁੱਛ ਕੇ ਦੇਖ ਲਓ ਬੈਂਕ ਬੈਲੈਂਸ ਕਿੰਨਾ ਕੁ ਉਹਨਾਂ ਦਾ। ਉਹ ਕਹਿੰਦਾ ਵੀਕਲੀ ਚੱਲਦੇ ਆ, ਵੀਕਲੀ ਕਮਾ ਲਏ, ਵੀਕਲੀ ਖਾ ਲਏ। ਲੈ ਭਾਈ ਇੱਧਰ ਬੈਂਕ ਬੈਲੈਂਸ ਦੇਖੋ ਇੱਧਰ। ਹੁਣ ਨਾ ਤੇ ਮੈਂ ਅੱਜ ਦੂਜੀ ਵੀਡੀਓ ਗੱਲ ਕਰੂੰਗਾ ਯਾਰ ਇਹ ਜਾਨ mahal ਪਰ। ਗੁੱਜਰ ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਵਧੀਆ। ਸਤਿ ਸ੍ਰੀ ਅਕਾਲ।
ਬਹੁਤ ਵਧੀਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਅੱਗੇ ਕਿਆ ਕਹਿੰਦੇ ਸਤਿ ਸ੍ਰੀ ਅਕਾਲ ਉਹ ਹੁੰਦੀ ਆ ਗੰਦੀ ਹੁੰਦੀ ਸਤਿ ਸ੍ਰੀ ਅਕਾਲ, ਅੱਜ ਬਹੁਤ ਵਧੀਆ ਸਤਿ ਸ੍ਰੀ ਅਕਾਲ ਹੈ।
ਨਾ ਜੀ, ਗੰਦੀ ਤੇ ਨਹੀਂ ਹੈਗੀ।
ਇਹ ਗੰਨਾ ਕਿ ਨਹੀਂ ਚੁੱਪਿਆ ਦਾ ਇਹ?
ਇਹ ਗੰਨਾ ਮੈਂ ਚੂਪਿਆ ਜੀ ਰਾਤ ਹੀ, ਮੈਂ ਗੰਨੇ ਵੀ ਚੂਪਦਾ ਰਹਿੰਦਾ ਨਾ।
ਹੈਂ, ਅੱਛਾ ਅੱਛਾ, ਲੈ ਵੀ ਲੈ, ਅੱਜ ਬੜਾ ਪਿਆਰ ਆ ਰਿਹਾ ਦੇਖੀ।
ਲਿਆਓ ਜੀ, ਲਿਆਓ ਜੀ, ਵਾਈ। ਹੁਣ ਪਿਆਰ ਮੈਂ ਤੇਰੇ ਨਾਲ ਆਧਾਰ ਤਾਂ ਨਹੀਂ ਕਰਦਾ, ਪਿਆਰ ਹੀ ਕਰਦਾ।
ਹੈਂ,
ਮੈਂ ਤਾਂ ਰੋਜ਼ਾਨਾ ਪਿਆਰ ਕਰਦਾ ਤੈਨੂੰ।
ਅੱਛਾ,
ਪੱਲਾ ਨਾ ਲਾ ਕੇ ਜਾਂਦਾ, ਤੂੰ ਥਰ ਲਾ ਕੇ ਜਾਂਦਾ।
ਆ ਪਾਣੀ ਫੇਰ ਡੋਲਿਆ ਲੱਗਦਾ ਮੈਨੂੰ ਰਾਤ ਹੈ।
ਦਿਲ ਗਿਆ ਪਾਣੀ ਸਾਰਾ। ਉਹ ਬੋਤਲ ਕਿਆ ਲੀਕ ਹੁੰਦੀ ਸੀ, ਉਹ ਮੈਂ ਉਹਦੇ ਚੱਕ ਕੇ
ਮੈਨੂੰ ਗੁੱਸਾ ਆ ਜਾਂਦਾ ਜਦ ਤੂੰ ਇਹੋ ਜਿਹੀ ਹਰਕਤਾਂ ਕਰਦਾ ਫਿਰ।
ਕਾਹਦੀਆਂ ਹਰਕਤਾਂ ਕਿਆ
ਆਹ ਪਾਣੀ ਕਾ ਡੋਲਿਆ ਫਿਰ ਇਹ?
ਗੁੱਸਾ ਕਰਕੇ ਤੂੰ ਮੇਰੀ ਲੱਤ ਤੋੜ ਦੂੰਗਾ?
ਪਹਿਲੀ ਟੁੱਟੀ ਹੋਈ ਨੂੰ ਗੱਲ ਤੋੜਨੀ ਹੋਰ, ਟੁੱਟੀ ਹੋਈ ਨੂੰ ਹੋਰ ਤੋੜ ਦੂੰਗਾ ਮੈਂ।
ਤੋੜ ਲੈ ਭਾਈ, ਰਾਜੀ ਰਹਿ।
ਜੀ ਯਾਰ,
ਆਪਦਾ ਨਹੀਂ ਕਰ ਬਾਦਾ ਰੋਗਾ ਦੇ ਖਾਤੇ ਖਰਾਬ।
ਲਾਈਟ ਬਾਲ ਦੇਵਾਂ, ਚਾਨਣਾ ਹੋਰ ਹੋ ਜਾਊਗਾ। ਇੱਕ ਮਿੰਟ, ਲਾਈਵ ਥੋੜਾ ਟਾਈਮ ਬੰਦ ਕੀਤਾ ਜਾਊਗਾ ਹੁਣ। ਗਲਾਸ ਧੋ ਲਵਾਂ ਮੈਂ। ਲੈ ਵੀ ਗਲਾਸ ਧੋ ਲਏ। ਗੁੱਜਰ ਬਾਈ ਕਿਹੜੇ ਕਿਹੜੇ ਬਾਬੇ ਨੂੰ ਯਾਦ ਕਰਦਾ? ਲੈ ਵੀ ਗੁੱਜਰ ਬਾਈ ਦੇ ਬਾਬਿਆਂ ਦਾ ਜਾਣਕਾਰੀ ਦਿੰਦੇ।
ਮੇਰੇ ਮਾਲਕ ਤੂੰ ਹੀ ਤੂੰ ਤੂੰ।
ਦੁਬਾਰਾ ਕਰੀ ਗੁੱਜਰ ਬਾਈ, ਕਿਹੜੇ ਕਿਹੜੇ ਬਾਬੇ ਨੂੰ ਮੰਨਦਾ?
ਹਾਂਜੀ, ਸਾਰੇ ਸਾਰੇ ਆਪਣੇ ਹੀ ਬਾਬੇ।
ਕਿਹੜੇ ਕਿਹੜੇ ਬਾਬੇ ਨੂੰ ਮੰਨ ਨਾਂ ਲੈ, ਕਿਹੜੇ ਕਿਹੜੇ ਦਾ ਲੈ ਰਿਹਾ ਸੀ?
ਧੰਨ ਧੰਨ ਬਾਬਾ ਲੱਖ ਦਾ ਦਾ ਪੀਰ ਬਾਦਸ਼ਾਹ ਬਾਬਾ ਬੰਦਲੀ ਸ਼ੇਰ ਵਾਲਾ ਬਾਬਾ ਲਾਲ ਵਾਲਾ ਬਾਬਾ ਰਵਿਦਾਸ ਜੀ। ਧੰਨ ਧੰਨ ਬਾਬਾ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਬੀਬੀ ਭਾਨੀ ਵੀਰ ਨਾਰ ਸਿੰਘ।
ਅੱਛਾ,
ਧੰਨ ਧੰਨ ਬਾਬਾ ਗੁਰਦਿੱਤਾ, ਜੋ ਵਰ ਮੰਗਿਆ ਸੋ ਵਰ ਦਿੱਤਾ ਬਾਬਾ ਬੁੱਢਣ ਸ਼ਾਹ ਬਾਬਾ ਬਾਲਕ ਨਾਥ ਜੀ।
ਵਾਹਿਗੁਰੂ।
ਦੇਵੀ ਮਾਤਾ ਸ਼ੇਰਾਣੀ ਤੇਰੀ ਸਦਾ ਹੀ ਜੈ ਜੈਕਾਰ ਤੂੰ। ਬਾਬਾ ਸ੍ਰੀ ਗੁਰੂ ਨਾਨਕ ਦੇਵ, ਬਾਬਾ ਗੋਬਿੰਦ, ਬਾਬਾ ਦੀਪ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਜੁਝਾਰ ਸਿੰਘ, ਅਜੀਤ ਸਿੰਘ, ਮਾਤਾ ਗੁਜਰੀ, ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਰਦਾਸ ਕਿਆ ਕਰੀ ਮੰਗ
ਧੰਨ ਧੰਨ ਬਾਬਾ ਖਵਾਜਾ ਪੀਰ ਚੁਰਾਸੀ ਸਿੱਧ ਪੀਰ ਹਾਜ਼ਰ ਨਾਜ਼ਰ ਪੀਰ ਜੂਦਾ ਜਾਦਗਾ ਪੀਰ, ਸਭ ਤੋਂ ਵੱਡਾ ਸਭ ਤੋਂ ਉੱਚਾ ਪੀਰ, ਜਿਨ੍ਹਾਂ ਚੋਂ ਗੁਰੂ ਵੀ ਚੱਲਦੇ ਆ ਬਾਬੇ ਤੋਂ।
ਕੀ ਤੋਂ?
ਖਵਾਜਾ ਪੀਰ ਆ, ਇਹਨੂੰ ਸਵੇਰੇ ਸਾਰੇ ਗੁਰੂ ਵੀ ਮੰਨਦੇ ਆ।
ਖਵਾਜਾ ਪੀਰ
ਹਾਂ, ਚੁਰਾਸੀ ਸਿੱਧ ਆ, ਜਦ ਤੂੰ ਮੂੰਹ ਵੀ ਧੋਂਦਾ, ਕਦੇ ਸੁੱਤਾ ਪਿਆ ਉੱਠਦਾ, ਗੁਰੂ ਨਾਲ ਇਹਦੇ ਨੂੰ ਖਵਾਜੇ ਨੂੰ ਲੈ ਕੇ ਜਾਂਦੇ ਆ। ਇਹ ਚੌਵੀ ਘੰਟੇ ਚੱਲਦਾ ਰਹਿੰਦਾ, ਰਾਤ ਨੂੰ ਵੀ ਹਰ ਦਿਨ ਨੂੰ ਵੀ।
ਨਾ ਆ ਭਾਈ ਠੀਕ ਹੈ, ਪਰ
ਇਹ ਖਵਾਜਾ ਪੀਰ ਆ, ਅਸੀਂ ਇਹ ਤਾਂ ਬਗੈਰ ਬਚ ਨਹੀਂ ਸਕਦੇ।
ਵਾਹ ਬਾਈ ਵਾਹ, ਕਿਆ ਗੱਲ ਹੈ। ਮੰਗਿਆ ਕਿਆ ਹੁਣ ਉਹਨਾਂ ਤੇ?
ਬਾਬਾ ਖਵਾਜਾ ਪੀਰ ਚੁਰਾਸੀ ਸਿੱਧ ਪੀਰ ਹਾਜ਼ਰ ਨਾਜ਼ਰ ਪੀਰ ਜਿਉਂਦਾ ਜਾਗਦਾ ਪੀਰ ਹੈ।
ਨਾ ਕੋਈ ਚੀਜ਼ ਤਾਂ ਮੰਗੀ ਹੋਣੀ ਹੈ ਵੀ ਆਹ ਚੀਜ਼ ਦੇ ਦੇ।
ਬਾਬਾ ਜੀ ਸਾਨੂੰ ਚੌਵੀ ਘੰਟੇ ਹਾਜ਼ਰ ਨਾਜ਼ਰ ਚਾਹੀਦੇ ਆ।
ਬਸ ਠੀਕ ਹੈ, ਆ ਜਾ ਚਾਹ ਪੀ ਲੈ ਫਿਰ। ਕਿੰਨੇ ਬਾਬਿਆਂ ਨੂੰ ਧਿਆਉਂਦਾ ਭਾਈ।
ਬਾਈ ਏਦਾਂ ਹੀ ਆ, ਅਸੀਂ ਬਾਬਿਆਂ ਦੇ ਸਿਰ ਪਰ ਵਸਦੇ ਆ ਰਹਿੰਦੇ ਆ, ਹਰੇਕ ਬੰਦਾ ਬਾਬਿਆਂ ਦੇ ਸਿਰ ਪਰ ਰਹਿੰਦਾ।
ਹਾਂ, ਬੱਲਾ ਬੱਲਾ ਬੱਲਾ, ਕਿੰਨੇ ਬਾਬੇ ਤੇ ਆਏ ਅੱਜ ਗੁੱਜਰ ਬਾਈ ਨੇ।
ਮੈਂ ਤਾਂ ਡੇਲੀ ਨਹੀਂ ਬਾਬਾ ਜੀ, ਮੇਰੇ ਵੀ ਆਪਣਾ ਪਾਠ ਕਰੀ ਮੇਰਾ ਮੈਨੂੰ ਬਾਬਾ ਜੀ ਨੂੰ ਯਾਰ
ਹਾਂ, ਇਹ ਬੱਦਲਬਾਈ ਹੋਇਆ ਅੱਜ, ਮੌਸਮ ਲਿੱਸਾ ਜਿਹਾ ਅੱਜ ਯਾਰ।
ਹੈ ਜੀ।
ਮੈਂ ਮੌਸਮ ਲਿੱਸਾ ਜਿਹਾ ਅੱਜ
ਬੱਦਲ ਬਾਈ ਜੀ ਹੈ। ਮੈਨੂੰ ਤਾਂ ਇਹ ਤਾਂ ਮੈਂ ਕਿਹਾ ਸਾਲਾ ਮੀਂਹ ਨਾ ਪੈ ਜਾਵੇ।
ਨਾ। ਮੀਂਹ ਦਾ ਚੱਲ ਕੋਈ ਸੀ, ਹੁਣ ਤਾਂ ਠੀਕ ਹੈ ਮੀਂਹ ਚ ਪੈ ਵੀ। ਯਾਰ ਕਣਕ ਨੂੰ ਛੱਡਿਆ ਪਾਣੀ ਕੱਲ ਉਹਨਾਂ ਕਿ ਨਹੀਂ?
ਅੱਜ ਉਹਨੇ ਲਾਉਂਦਾ, ਅੱਜ ਛੱਡੂਗਾ ਉਹ ਬਾਗ ਚ ਲਾਉਂਦਾ ਪਾਣੀ।
ਹਾਂ,
ਰਾਜੂ ਕਹਿੰਦਾ ਕਹਿੰਦਾ ਮੈਂ ਆ ਜਾਵਾਂਗਾ ਇੱਧਰ।
ਉਹ ਛੁਡਾ ਲਈ ਉਹਤੇ ਫਿਰ, ਨਹੀਂ ਮੈਂ ਸਾਲਾ ਕੁੱਟੂਣਾ ਵੀ ਸਾਲੇ ਨੂੰ ਮੈਂ।
ਇਹ ਕਣਕ ਦੇ ਤੂੰ ਕਿੰਨੇ ਪੈਸੇ ਵਢਾਈ ਦਿੰਦਾ?
ਕਿਹੜੀ?
ਆਦੇ ਕਿੰਨੇ ਕਿੰਨੀ ਦਿੰਦਾ ਤੂੰ ਵਢਾਈ, ਦੱਸ।
ਤੂੰ ਹੀ ਵੱਢਦੇ। ਉਹ ਤੂੰ ਲੈ ਲਈ, ਤੈਨੂੰ ਦਿਨ ਚ ਦਾਰੂ ਦੇ ਦਿਆ ਕਰੂੰਗਾ।
ਨਾ ਮੈਂ ਵੱਢਣ ਹੀ ਆਏ।
ਵੱਢਦੇ ਵੱਢਦੇ।
ਅੱਛਾ, ਦਾਰੂ ਵਿੱਚ ਦਾਰੂ ਵਿੱਚ ਆ, ਉਹ ਜਾ ਤੂੰ ਫੁੱਦੂ ਦਾ ਬਣਾ, ਮੈਂ ਤਾਂ ਨਿਆਣੇ ਜਾ ਕੇ ਵੱਢਦਾ ਨਹੀਂ।
ਬਸ ਠੀਕ ਹੈ, ਕੋਈ ਨਹੀਂ।
ਮੈਂ ਤਾਂ ਆਪਣਾ ਕੀਲਾ ਵੀ ਵੱਢ ਕੇ ਆਉਣਾ ਉੱਥੇ, ਮੇਰੇ ਪਾਸ ਵੀ ਕਣਕ ਹੈਗੀ ਆ।
ਆ ਲੈ ਬਈ, ਚਾਹ ਆ ਗਈ ਭਾਈ। ਗੁੱਜਰ ਅੰਕਲ, ਚਾਹ ਪੀ ਲੈ, ਬਾਕੀ ਛੱਡ ਦੇ ਕੰਮ ਬਾਅਦ ਚ। ਬਸ
ਤੇ ਕਣਕ ਤਾਂ ਤੇਰੀ ਵੱਢ ਦੂੰਗਾ, ਮੈਂ ਹੀ ਵੱਢ ਦੂੰਗਾ।
ਵੱਢ ਲੈਣੀ ਆਪਾਂ ਨੇ ਆਪੇ ਹੌਲੀ ਹੌਲੀ, ਬਹੁਤ ਮਹਿੰਗੀ ਪੈਂਦੀ ਬਈ ਹੁਣ ਜਿਹੜੇ ਹਾਂ
ਸੱਤ ਹਜ਼ਾਰ ਨੂੰ ਪੈਂਦੀ ਵੱਢਦੀ ਕਹਿੰਦਾ ਉਹ ਵਿੱਚ ਹਜ਼ਾਰ ਦੇ ਮੇਰਾ।
ਸੱਤ। ਮਹਿੰਗਾਈ ਬਹੁਤ ਹੋ ਗਈ ਬਾਈ। ਕੱਲ ਮੈਂ ਹੈ ਗੁੱਜਰ ਬਾਈ ਦੇਖੀ ਚਾਹ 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 ਡੁੱਲ ਜਾਣੀ ਓਏ।
ਹਾਂਜੀ, ਉਹ ਨਹੀਂ, ਮੈਂ ਤਾਂ ਐ ਬੈਠਾ ਹੌਲੀ।
ਕੱਲ ਪੱਗ ਨੂੰ ਸਿਊਣ ਪਵਾਈ ਮੈਂ,
ਹਾਂ, ਪੱਗ ਨੂੰ ਤੇ ਹੁਣ ਵਾਇਆ ਨੂੰ ਵਾਈ ਆ।
ਉਹ ਪਹਿਲਾਂ ਤੇ ਪੱਗ ਨੂੰ ਸਿਊਣ ਪਵਾਈ ਮੈਂ, ਤੇ ਕਿੱਥੇ ਵੀਹ ਦਸ ਰੁਪਏ ਤੇ ਸ਼ੁਰੂ ਹੋਈ ਸੀ ਪੱਗ ਦੀ ਸਿਊਣ ਪਵਾਈ, ਫਿਰ ਵੀਹ ਹੋ ਗਈ, ਫਿਰ ਤੀਹ ਹੋ ਗਈ।
ਹਾਂ,
ਕੱਲ ਕਹਿੰਦੀ ਚਾਲੀ ਰੁਪਏ ਦੇ ਦੇ ਪੱਗ ਦੀ ਸਿਊਣ ਪਵਾਈ ਦੇ।
ਕਿੱਥੇ ਗਾਂਧੀ ਚੌਂਕ ਚ ਪਾਉਣੀ ਸੀ ਯਾਰ।
ਹਾਂ ਉਹੀ ਤੈਨੂੰ ਕਹਿੰਦਾ ਉੱਥੇ ਹੀ ਪਵਾਈ।
ਹਾਂ,
ਮੈਂ ਕਿਹਾ ਬੜੀ ਮਹਿੰਗਾਈ ਹੋ ਗਈ। ਨਹੀਂ ਸਰ, ਚਾਲੀ ਰੁਪਏ ਪੱਗ ਦੀ ਸੂਣ ਪਾਈ ਦੇ।
ਚਾਲੀ ਰੁਪਈਏ। ਬੱਲਾ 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 ਬੱਲਾ।
ਦੱਸ ਹੁਣ ਕਿਆ ਕਰੇ ਬੰਦਾ।
ਕਈ ਮੀਟਰ ਦੀ ਪੱਗ ਬੰਨ੍ਹਦਾ ਤੂੰ?
ਆ ਸੱਤ ਦੀ
ਮੈਂ ਸਵਾ ਸੱਤ ਦੀ ਬੰਨੇਗਾ।
ਸੱਤ ਦੀ ਸੱਤ ਦੀ ਸਵਾ ਸੱਤ ਦੀ ਮਹਿਕ ਦੀ ਆ। ਮੇਰਾ ਸਿਰ ਛੋਟਾ ਨਾ ਥੋੜਾ ਜਿਹਾ, ਸਿਰ ਸਿਰ ਦਾ ਵੀ ਹਿਸਾਬ ਹੁੰਦਾ।
ਪੱਗ ਦਾ ਤੇਰੇ ਜਾਂਦੀ ਆ, ਤੂੰ ਆ ਫੁੱਦੂ ਜੇ ਪਰਨੇ ਮੰਨ ਕੇ ਆ ਜਾਂਦਾ ਸਵੇਰੇ ਨੂੰ, ਪਟੌਰ ਨਾ ਮੰਨ ਕੇ ਆਇਆ ਕਰ
ਉਹ ਯਾਰ ਹੁਣ ਜਿੱਦਾਂ ਟੌਰ ਕਦੇ ਕਦੇ ਕੱਢ ਲਈਦੀ ਆ।
ਨਾ ਕਦੇ ਕਦੇ ਗੱਲ
ਤੇਰੀ ਟੌਰ ਹੋਣੀ ਚਾਹੀਦੀ, ਸਾਡੀ ਟੌਰ ਨੂੰ ਕਿਆ ਲੈਣਾ ਸੀ ਨਾ।
ਕਿਉਂ? ਮੈਂ ਤਾਂ ਆਪਣਾ ਪਾਸ ਦੇ ਐ ਨਾ ਜ਼ਿੰਦਗੀ ਦੇ ਜਿਉਣਾ, ਟੌਰਾ ਨਹੀਂ ਹੋਣਾ, ਨਹੀਂ ਅਸੀਂ ਜਿਉਣਾ ਹੀ ਨਹੀਂ
ਹੁਣ ਗੱਲਾਂ ਬੜੀਆਂ ਸੋਹਣੀਆਂ ਕਰਨ ਲੱਗ ਗਿਆ ਤੂੰ। ਹੁਣ ਨਾ ਮੈਨੂੰ ਤੇਰੇ ਪਰ ਤਰਸ ਆਈ ਜਾਂਦਾ ਗੁੱਜਰ ਬਾਈ।
ਕਾਤੇ
ਪਤਾ ਨਹੀਂ ਯਾਰ, ਪਤਾ ਨਹੀਂ ਕਿਆ ਚੱਕਰ ਜਿਹਾ ਹੋਇਆ ਹੋਇਆ, ਪਤਾ ਨਹੀਂ ਕਿਆ ਪਤਾ ਨਹੀਂ ਯਾਰ, ਪਤਾ ਨਹੀਂ ਕਾਹਦਾ ਤਰਸ ਆਈ ਜਾਂਦਾ।
ਮੇਰੇ ਕੋਲ ਮੈਂ ਮੈਂ ਕਿਤੇ ਤਰਸ ਕਾਤੇ ਕਰਦਾ ਤੂੰ ਮੇਰੇ ਤੇ? ਨਾ
ਉਹ ਮੈਂ ਦੂਜੀ ਵੀਡੀਓ 'ਚ ਕਰੂੰਗਾ ਗੱਲ mahal vlog ਪਰ, ਇਹਦੇ ਪਰ ਨਹੀਂ ਗੱਲ ਕਰਨੀ ਹੈਗੀ। ਪਤਾ ਨਹੀਂ ਮੈਂ ਤੈਨੂੰ ਘੂਰ ਜ਼ਿਆਦਾ ਦਿੱਤਾ ਜਿਹੜਾ ਤੂੰ ਇੰਨਾ ਪਿਆਰ ਸਿੱਧਾ ਜਿਹਾ ਹੋ ਗਿਆ, ਪਤਾ ਨਹੀਂ ਕਿਆ ਚੱਕਰ ਹੋਇਆ ਯਾਰ। ਇਹ ਗੁੱਜਰ ਅੰਕਲਾ ਖੋਲੀ ਯਾਰ ਇਹਨੂੰ।
ਤੂੰ ਮੇਰਾ ਤੂੰ ਮੇਰੇ ਤਾਂ ਹੋਈ ਨਹੀਂ ਕਰਦਾ, ਮੇਰੇ ਤਾਂ ਤੂੰ ਕੰਮ ਨਹੀਂ ਨਾ ਕਰਕੇ ਰਾਜੀ ਨਾ, ਤੂੰ ਮੇਰਾ ਸਾਈਕਲ ਲਿਆ ਕੇ ਦਿੰਦਾ।
ਹੈਂ ਦੁਕਾਨੇ ਬੰਦ ਤੀ ਯਾਰ ਜਦ ਆਇਆ ਮੈਂ
ਕਾਹਦੀ ਦੁਕਾਨ ਨਹੀਂ, ਸਾਈਕਲ ਦੀ ਗੱਲ ਆ।
ਜਰਦੇ ਵਾਲੀ। ਉਹ ਸਾਈਕਲ ਮੈਂ ਪਾਤੀ ਦਸ ਬੰਦੇ ਨੂੰ, ਉਹ ਉਹਨੂੰ ਰੱਜ ਨੂੰ ਕਿਹਾ ਕੱਲ ਮੈਂ, ਉਹ ਜਿਹੜਾ ਇੱਥੇ ਆਉਂਦਾ ਇਹਨੂੰ ਕਹਿੰਦਾ ਮੈਂ ਪੁੱਛ ਕੋਈ ਸੈਕਿੰਡ ਹੈਂਡ ਸਾਈਕਲ ਮਿਲ ਜਾਵੇ।
ਕਿਹੜੇ ਰਾਜੂ ਨੂੰ?
ਸਾਈਕਲ ਹੋਇਆ ਪਿਆ ਨੂੰ ਮੇਰੀ ਗੱਡੀ ਨਹੀਂ ਚੱਲਦੀ। ਅੱਜ ਮੇਰੇ ਆਉਣਾ ਜਵਾਈਆਂ ਨੇ, ਮੈਨੂੰ ਥੋੜਾ ਔਖਾ ਹੋ ਗਿਆ ਕੰਮ। ਉਹ ਭਗਾੜੇ ਨਾ ਭਾਣਜੀਆਂ ਵਿਆਹੀਆਂ ਹੋਈਆਂ ਮੇਰੀਆਂ, ਉਹਨਾਂ ਨੇ ਆਉਣਾ ਯਾਰ ਪ੍ਰਾਹੁਣਿਆਂ ਨੇ।
ਅੱਛਾ।
ਤੇ ਮੰਮ ਉਹ ਨਿਆਲੇ ਦੀ ਕੁੜੀ ਵਿਆਹੀ, ਉਹ ਗੁੱਡੀ ਵਿਆਹੀ ਹੈ ਨਾ ਉਰੇ, ਉਹਨਾਂ ਨੇ ਆਉਣਾ।
ਹਾਂ, ਅੱਛਾ।
ਇੱਕ ਮੈਨੂੰ ਬੋਤਲ ਦਈ ਅੱਜ ਸ਼ਾਮ ਨੂੰ, ਨਾ ਦੇਈ।
ਅੱਜ ਨਹੀਂ ਦੇਣੀ ਹੈ।
ਨਹੀਂ ਨਹੀਂ, ਸ਼ਾਮ ਨੂੰ ਨਾ ਦੇਈ ਯਾਰ, ਉਹਨਾਂ ਨੇ ਆਉਣਾ ਯਾਰ, ਉਹਨਾਂ ਨੇ ਆਉਣਾ ਯਾਰ।
ਨਹੀਂ, ਉਹ ਨਹੀਂ, ਕਿਸੇ ਨੇ ਜਾਣਾ।
ਕਮਾਲ ਵਾਲੀ ਗੱਲ ਆ, ਇਹ ਗੱਲ ਨਾ ਕਰਿਆ ਕਰ ਮੇਰੇ ਨਾਲ, ਫੇਰ ਫੇਰ ਰਹਿਣ ਦੇ। ਜੇ ਤੂੰ ਇਹ ਕੰਮ ਕਰਨਾ ਨਾ ਫੇਰ ਯਾਰ ਸ਼ਾਮ ਨੂੰ ਥੋੜੋ ਉਹਨਾਂ ਨੇ ਦ- ਦਿਨ ਦਿਨ ਆਉਣਾ ਉਹਨਾਂ ਦੇ ਘ- ਘਰਾਂ
ਸ਼ਾਮ ਨੂੰ ਬੁਲਾ, ਸ਼ਾਮ ਨੂੰ ਤੈਨੂੰ ਬੋਤਲ ਦੇ ਦੂੰਗਾ। ਨਾ, ਦਿਨ ਚ ਕਿਹੜਾ ਦਾਰੂ ਪੀਂਦੇ ਫਿਰ?
ਪੀਂਦੇ ਆ ਉਹ ਪ੍ਰਾਹੁਣਾ ਉਹ ਨਾ ਉਹ ਜਗਰਾਤ ਮਾਈਕ ਨਹੀਂ ਲੱਗੇ ਉਹ।
ਕੋਈ
ਇਹ ਗੱਲ ਥੋੜਾ ਮੈਂ ਮੈਂ ਹੀ ਇਕੱਲਾ ਘਰ ਚ ਦਾਰੂ ਪੀਣੇ ਵਾਲਾ, ਮੈਂ ਹੀ ਉਹ ਕਰਾਂ ਹੈ।
ਹੂੰ
ਚੱਲੇ ਆ ਯਾਰ, ਆਪਣੇ ਬਿਸਕੁਟ ਨਹੀਂ ਦੇਣੀ ਨਾ ਦੇ, ਮੈਂ ਫੜ ਲੂੰਗਾ ਕਿਸੇ ਤੇ ਪੈਸੇ ਫੜ ਲੂੰਗਾ, ਉਹ ਕੀ ਹੋਊਗਾ।
ਨਾ। ਚਲੋ ਜੀ, ਅੱਜ ਦਾ ਲਾਈਵ ਆਪਾਂ ਬੰਦ ਕਰਦੇ ਹਾਂ। ਗੁੱਜਰ ਬਾਈ ਨਾਰਾਜ਼ ਹੋ ਗਏ, ਮੈਂ ਹਾਲੇ ਹੁਣੀ ਤਾਰੀਫ ਕੀਤੀ ਆ, ਹੁਣੀ ਦਾਰੂ ਮੰਗਣ ਲੱਗ ਗਿਆ। ਅੱਜ ਦੀ ਲਾਈਵ
ਨਾ ਨਾ, ਆਪਣਾ ਕਰ ਲੈ ਯਾਰ, ਮੈਂ ਚਲੇ ਜਾਣਾ ਅੱਗੇ ਚੱਲਿਆ।
ਬਸ ਠੀਕ ਹੈ, ਜਾ ਫਿਰ।